मैं निंजा हथौड़ी आ गया हूँ। पहाड़ों के ऊपर, जंगल के पार, देखो कौन अपने शहर आया यार। निंजा हथौड़ी अपने घर आया यार।
ਗੇਅਰ ਦੀ ਮੈਂ ਇੱਕ ਤਾਂ ਕਦੇ ਵੀ ਗੇਅਰ ਕੰਨੀ ਝਾਕ ਕੇ ਨਹੀਂ ਗੇਅਰ ਪਾਉਣਾ। ਇਹ ਚੀਜ਼ਾਂ ਹੀ ਹੁੰਦੀਆਂ ਨੇ, ਹੋਰ ਤਾਂ ਇਹਦੇ ਵਿੱਚ ਕੀ ਬੰਦੇ ਨੂੰ ਤਾਂ ਕੋਈ ਵੱਡੀ ਗੱਲ ਨਹੀਂ ਸਿੱਖਣ ਵਾਲਾ। ਬੰਦਾ ਤਾਂ ਕੋਲੇ ਵੀ ਬੈਠਾ ਰਹੇ ਚਲਾਉਣ ਵਾਲੇ ਦੇ ਤੇ ਤਾਂ ਵੀ ਛੇਤੀ ਸਿੱਖ ਜਾਂਦਾ।
ਹੂੰ। ਮੈਂ ਕੋਈ ਵੀ ਚੀਜ਼ ਐ ਨਹੀਂ ਸਿੱਖੀ ਵੀ ਮੈਨੂੰ ਕੋਈ ਸਿਖਾਉਂਦਾ।
ਪ੍ਰੀ ਪ੍ਰੀਤੀ ਨੂੰ ਤਾਂ ਬੜਾ ਮੱਥਾ ਮਾਰਿਆ ਮੈਂ।
ਅੱਛਾ, ਨਾ ਇਹ ਐ ਨਹੀਂ ਸਿੱਖ ਸਕਦਾ ਬੰਦਾ ਕੋਈ, ਇਹ ਤਾਂ ਆਪਦੇ ਦਿਮਾਗ ਨਾਲ ਸਿੱਖੂ।
ਹੂੰ। ਤੇ ਨਾ ਜਵਾਕ ਜਿਹੇ ਹੁੰਦੇ ਨੇ ਕਈ ਵਾਰ ਮੇਰੇ ਵਾਲੇ। ਹਾਂ, ਆਪਦੇ ਦਿਮਾਗ ਨਾਲ ਬੰਦਾ ਵੱਧ ਸਿੱਖਦਾ।
ਮੈਂ ਅਸੀਂ ਮੋਟਰਸਾਈਕਲ ਸਕੂਟਰ ਸਿੱਖੇ ਆਪ।
ਹੂੰ।
ਇਹ ਦਿਨ ਸਕੂਟਰ ਚੱਕ ਕੇ ਲੈ ਗਿਆ ਮੇਰੇ ਚਾਚੇ ਨਾਲ ਮੈਂ।
ਹੂੰ।
ਤੇ
ਹਾਂ, ਗੇਅਰ ਕੱਢ ਲਏ ਪਹਿਲਾਂ, ਇਹ ਸਾਰਿਆਂ ਨਾਲੋਂ ਵਧੀਆ ਤਰੀਕਾ ਹੈਗਾ, ਕਿਉਂ ਜੇ ਕੋਈ ਐਮਰਜੈਂਸੀ ਮੂਹਰੇ ਚੀਜ਼ ਆ ਵੀ ਗਈ, ਥੱਲੇ ਬ੍ਰੇਕ ਹੀ ਮਾਰਨੀ ਹੁੰਦਾ ਸਿੱਧਾ।
ਉੱਤਰੋ, ਅੱਜ ਆਪਣੇ ਮੇਰੇ ਡੈਡੀ ਗੱਡੀ ਸਿੱਖੀ ਜਾਂਦੇ ਨੇਗੇ, ਭੀਖੀ ਜਾ ਰਹੇ ਸੀ ਅਸੀਂ।
ਦੂ- ਪਹਿਲਾ ਕਰ, ਦੂਜਾ ਪਰ ਟਰੱਕ ਸਿੱਖੀ ਜਾਂਦਾ ਕੋਈ ਭੈਣ ਇੱਧਰ ਦੀ ਇੱਧਰ ਦੀ ਨਹੀਂ ਕੱਢ ਲਓ ਹੌਲੀ ਕਰਕੇ।
ਉਹ ਵੀ ਸਿੱਖੀ ਜਾਂਦਾ ਕੋਈ ਗੱਡੀ। ਉਹ ਮੋੜ ਲਈ। ਇੱਟੂ, ਡਰ ਤਾਂ ਨਹੀਂ ਲੱਗ ਰਿਹਾ? ਪੱਕਾ?
ਆਰ ਕਹਦਾ ਪੁੱਤਾਂ ਪਕੜ ਵਿੱਚ ਮਾਰਨੀ।
ਇਹ ਸਿੱਖਦਾ ਲੱਗਦਾ ਟਰੱਕ ਵੀ।
ਹਾਂ, ਉਹ ਦੇਖ।
ਡੈਡੀ, ਪਹਿਲਾਂ ਕਦੇ ਸਿੱਖੀ ਨਹੀਂ ਗਈ ਇੱਕ ਵਾਰੀ ਵੀ?
ਨਾ, ਬਾਹਲੇ ਸਾਲ ਹੋ ਗਏ, ਉਦੋਂ ਸਾਜਨ ਲੈ ਕੇ ਗਿਆ ਸੀ ਮੈਨੂੰ। ਇੱਕ ਗੇੜਾ ਜਿਹਾ ਲਾਇਆ ਸੀ, ਉਦੋਂ ਹੈ ਨਹੀਂ ਸੀ ਏਡੀ ਗੱਲਬਾਤ।
ਅੱਛਾ।
ਆ ਇੰਨਾ ਤਾਂ ਇੰਨਾ ਤਾਂ ਮ- ਛੇਤੀ ਬਹੁਤ ਬਹੁਤ, ਅਹ, ਵਧੀਆ, ਜਿਹੜੇ ਹਿਸਾਬ ਨਾਲ ਚਲਾ ਰਹੇ ਹੋ ਇਸ ਹਿਸਾਬ ਨਾਲ ਤਾਂ ਬਹੁਤ ਛੇਤੀ ਸਿੱਖ।
ਹੂੰ। ਐਸੇ ਤਾਂ ਹੁਣ ਚੱਲੀ ਜਾਂਦੀ ਹੈ, ਜਿਵੇਂ ਹੁਣ ਮੈਂ ਰੋਡ ਤੇ ਲੈਣੇ ਫੇਰ ਨਹੀਂ ਚੱਲਦੀ।
ਉਹੀ ਹੈ ਨਾ, ਫਿਰ ਡਰ ਤਾਂ ਇੱਥੇ ਹੀ ਖੁੱਲੂਗਾ ਨਾ। ਮੇਨ ਤਾਂ ਇਹੀ ਚੀਜ਼ ਡਰਦੀ ਹੁੰਦਾ, ਉਸ ਤੋਂ ਬਾਅਦ ਤਾਂ ਜਦ ਸਿੱਖਣ ਆ ਰੋਕਣਾ ਤੇ ਸਟੀਅਰਿੰਗ ਸਾਹਮਣਾ ਸਿੱਖ ਗਿਆ ਬੰਦਾ, ਫਿਰ ਸੜਕ ਤੇ ਵੀ ਚਲਾ ਲੂਗਾ।
ਹਜੇ ਐਂ ਜਿਹਾ ਲੱਗਦਾ ਵੀ ਗੇਅਰ ਕਿਹੜਾ, ਬ੍ਰੇਕ ਕਿਹੜਾ ਪੈਂਦਾ, ਐਂ ਜਿਹਾ ਲੱਗਦਾ।
ਹਾਂ। ਜੇ ਹਾਂ, ਝਾਕਣਾ ਐ ਪੈਂਦਾ।
ਹਾਂ।
ਜਦੋਂ ਹੱਥ ਟਿਕ ਗਿਆ ਫੇਰ ਬੰਦਾ ਝਾਕਣ ਸਟਾਰਟ ਹੋ ਗਿਆ।
ਮੈਂ ਵੀ ਆ ਗਿਆ, ਮੈਂ ਵੀ ਸਿੱਖਣੀ ਗੱਡੀ, ਪਰ ਮੈਂ ਹਜੇ ਛੋਟਾ ਗਾ, ਮੈਨੂੰ ਆਉਂਦੀ ਹੈ ਸਕੂਟਰੀ।
ਮੇਰੇ ਜਸਵੀਰ ਫੁੱਫੜ ਨੂੰ ਮੈਂ ਹੀ ਸਿਖਾਈ ਸੀਗੀ ਉਹਨਾਂ ਨੇ, ਸਭ ਤੋਂ ਪਹਿਲਾਂ ਇਹੀ ਗੱਡੀ ਲਿਆਂਦੀ ਸੀ ਉਹਨਾਂ ਨੇ, ਫੋਰਡ ਫੀਗੋ।
ਅੱਛਾ।
ਇਹ ਗੱਡੀ ਹੈ ਮੇਰੇ ਜੀਜੂ ਦੀ ਤੇ ਫੋਰਡ ਫਿਗੋ।
Bye bye.
ਹਿੱਲਿਓ ਨਾ ਚੰਗਾ ਇੱਥੋਂ।
ਤੋਰਾ ਪਰਾ ਨਹੀਂ ਹੋਣਾ ਚੰਗਾ।
ਓਕੇ ਮਿੱਤਰੋ, ਅਸੀਂ ਤੁਹਾਨੂੰ ਐ ਲੱਗਦਾ ਵੀ ਅਸੀਂ ਕਿਉਂ ਰੁਕੇ ਉਰੇ, ਤੇ ਆਹ ਦੇਖੋ, ਇਹਨੂੰ ਵਿਚਾਰੇ ਨੂੰ ਤੇਲ ਚੜਦਾ ਸੀਗਾ ਗੱਡੀ 'ਚ। ਤੇ ਹੁਣ ਆਪਾਂ ਬਾਹਰ ਵਲੌਗ ਬਣਾਵਾਂਗੇ। ਉਹ ਜਾਂਦੀ ਆਪਣੀ ਫੋਰਡ ਫਿਗੋ ਗੱਡੀ। ਹਾਂ ਪਿੱਤੂ, ਹੁਣ ਠੀਕ ਹੈ? ਅਹ ਤੇਲ ਚੜਦਾ ਸੀ। ਉਹ ਸੇ ਲਾਗੇ ਬ੍ਰੇਕ ਮੋੜ ਲਈ। ਵੈਸੇ ਅਸੀਂ ਥੋੜਾ ਜਿਹਾ ਪਹਿਲਾਂ ਆਉਣਾ ਸੀਗਾ ਗੱਡੀ ਸਿੱਖਣ ਡੈਡੀ ਨੇ, ਪਰ ਟਾਈਮ ਜਿਹਾ ਨਹੀਂ ਮਿਲਿਆ ਸੀਗਾ, ਤਾਂ ਹੁਣ ਛੁੱਟੀਆਂ ਹੀ ਨੇ ਥੋੜ੍ਹੀਆਂ ਹੀ ਆ। ਉਹ 'ਚ ਡੈਡੀ ਕਹਿੰਦਾ ਸਿੱਖਿਆ ਨੇ ਗੱਡੀ, ਤੇ ਅਸੀਂ ਆ ਗਏ ਫਿਰ। ਹੁਣ ਮੇਰਾ ਮੇਰਾ ਜੀ ਕਰੀ ਜਾਂਦਾ ਵੀ ਮੈਂ ਸਕੂਟਰੀ ਚਲਾਵਾਂ, ਪਰ ਸਕੂਟਰੀ ਹੈ ਹੀ ਨਹੀਂ ਆਪਣੇ। ਕਿੱਧਰ ਗਈ ਗੱਡੀ ਆਪਣੀ? ਉਹ ਸੇ ਚਲੋ ਆਪਾਂ ਲਿਆਉਣਾ ਹੁਣ ਆਈਫੋਨ। ਕੈਮਰੇ ਦੀ ਕਲੀਅਰਟੀ ਘੱਟ ਹੈ ਆਪਣੀ ਦੀ। ਉਹ ਅੱਧੀ ਗੰਡੀ, ਉਹ ਗੰਡੀ ਗੱਡੀ ਹਾਰਨ ਮਾਰਨ ਦੀ ਆਉਂਦੀ ਆ।
ਬਾਏ। ਪੀਤੂ ਨੂੰ ਬਾਏ ਕਰਦੇ ਸੀ ਹੈ। ਪੀਤੂ ਦੀ ਚੜਾਈ ਆ। ਇੱਧਰ ਹੀ ਆ ਜਾ, ਤੈਨੂੰ ਚੱਕ ਕੇ ਲੈ ਜਾਣਗੇ।
हम तो यहाँ पर स्कूटर चलाते हैं।
ਉਰੇ ਤੂੰ ਛੋਟੀ ਸਕੂਟਰੀ ਚਲਾਉਂਦੀ ਸੀ ਆਪਦੀ। ਮਿੱਤਰੋ, ਇਹਦੇ ਕੋਲ ਵੀ ਇੱਕ ਨਿੱਕੀ ਜਿਹੀ ਸਕੂਟਰੀ ਹੈ, ਨਿੱਕੀ ਜਿਹੀ, ਬਾਹਲੀ ਘੈਂਟ ਆ ਉਹ, ਇੰਨੀ ਘੈਂਟ ਲੱਗਦੀ ਹੈ ਨਾ, ਪਰ ਉਹ ਥੋੜੀ ਜਿਹੀ ਖਰਾਬ ਜਿਹੀ ਹੋ ਰਹੀ ਹੈ, ਪਤਾ ਨਹੀਂ ਕਿਉਂ।
ਹੁਣ ਤਾਂ ਠੀਕ ਹੈ।
ਹੁਣ ਠੀਕ ਹੋ ਗਈ, ਹੁਣ ਠੀਕ ਹੋ ਗਈ। ਹੁਣ ਆਪਾਂ ਝੂਟੇ ਲਿਆ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਆਪਾਂ ਬਲੌਗ 'ਚ। ਹਾਂਜੀ ਪੀਤੂ,
ਇੱਧਰ ਮੁੜ ਜੀ, ਇੱਧਰ ਮੁੜ ਜੀ, ਇੱਧਰ ਮੁੜ ਜੀ।
ਗੱਡੀ ਕਿੱਧਰ ਗਈ ਗੱਡੀ? ਕਦੋਂ ਕੁ ਜਾਵਾਂਗੇ ਘਰੇ? घर जाने का जी कर रहा है पीतू मेरा। ਇਹ ਪੀਤੂ ਇਹ ਵੀ ਬੜੀ ਚੌੜ ਕਰਦੀ ਆ। ਇੱਧਰ ਆ ਜਾ, ਏ ਇੱਧਰ ਆ ਜਾ।
ਤੇਰੇ ਮੂੰਹ ਤੇ ਨਾ ਵੱਜੇ।
ਮੇਰੇ ਮਾਰੇਂਗੀ ਤੂੰ? ਮੇਰੇ ਕਿਵੇਂ ਮਾਰੇਂਗੀ? ਆ ਜਾ, ਆ ਜਾ, ਬਸ ਖੜ ਜਾ ਉਰੇ।
ਹਾਏ।
ਆਪਣੀ ਫੋਰਡ ਫੀਗੋ ਗੱਡੀ ਆ ਰਹੀ ਹੈ। ਗਰਾਊਂਡ, ਆਹ ਮੰਡੀ ਦੇਖੋ ਆਪਣੀ ਕਿੱਡੀ ਵੱਡੀ ਹੈ, ਦੂਰ ਦੂਰ ਤੱਕ।
ਉਹ ਪਿੱਛੇ ਦਿਖਾ।
ਹੈਂ?
पीछे कितनी जगह है ना।
ਹਾਂ, ਪਿੱਛੇ ਵੀ ਬਹੁਤ ਆ, ਬਾਹਲੀ ਵੱਡੀ ਹੈ। ਜੇ ਤੁਹਾਨੂੰ ਕੈਮਰੇ ਚ ਲੱਗਦਾ ਵੀ ਛੋਟੀ ਆ ਤਾਂ ਭੁੱਲ ਜਾਓ। ਉਹ ਗੱਡੀ ਕਿਵੇਂ ਰੁਕ ਗਈ? ਅੱਛਾ, ਬੈਕ ਕਰਨਾ ਸਿੱਖਦੇ ਨੇ ਹੁਣ।
बैग तो मेरे ਮੰਮਾ ਤੋਂ।
ਉਧਰ ਮੋਟਰਸਾਈਕਲ ਆ ਗਿਆ, ਕਿਤੇ ਮੋਟਰਸਾਈਕਲ ਨਾਲ ਨਾ ਰੁਕ ਜਾਣ। ਪਰ ਮੋਟਰਸਾਈਕਲ ਵਾਲਾ ਆਪੇ ਸਾਈਡ ਤੋਂ ਲੰਘਾ ਲੂਗਾ। ਦੇਖੋ, ਉਹ ਤਾਂ ਉਧਰ ਹੀ ਵਗ ਗਿਆ।
मैंने जाना।
ਆ ਜਾਓ ਜੀ, ਆ ਜਾਓ ਜੀ।
अरे ਤੁਸੀਂ।
ਆਈ ਆਈ ਇਹ ਵੀ ਤੂੰ ਕਿੰਨੇ ਸਾਲ ਦੀ ਹੋ ਗਈ? ਪੰਜ?
ਸੌਰੀ, ਛੇ।
ਸੱਚੀ ਛੇ ਸਾਲਾਂ ਦੀ ਹੋ ਗਈ। ਗੱਡੀ ਗੱਡੀ
ਸਾਲ ਦੀ ਆ, ਪਰ ਹੁਣ ਵਾਲੀ ਛੇ ਸਾਲ।
ਸੱਤ ਸਾਲ ਦੀ ਹੈ ਕਹਿੰਦੇ, ਪਰ ਅਜੇ ਛੇ ਛੇ ਦੀ ਹੋਣ ਵਾਲੀ ਹੈ ਕਹਿੰਦੇ।
Five five five. हमको बाय फिर करके गए हैं इससे।
ਚਲੋ ਜੀ, ਹੁਣ ਆਪਾਂ ਥੋੜੇ ਟਾਈਮ ਬਾਅਦ ਮਿਲਦੇ ਆ। ਚਾਰ ਮਿੰਟਾਂ ਦੀ ਵੀਡੀਓ ਹੈ ਕਲਿੱਪ। ਚਲੋ ਓਕੇ ਜੀ। ਲੋ ਜੀ ਮਿੱਤਰੋ, ਇੱਕ ਕਿਹੜਾ ਉਦੋਂ ਬਾਅਦ ਚ ਹੁਣ ਸ਼ਾਇਦ ਗੱਡੀ ਬਦਲਣਗੇ। ਹਾਂ, ਗੱਡੀ ਬਦਲਦੇ ਨੇ। ਗੱਡੀ ਸਿੱਖ ਲਈ, ਸਿੱਖ ਲਈ ਜੀ।
ਲਓ ਜੀ, ਹੁਣ ਆਪਾਂ ਗੱਡੀ ਸਿੱਖ ਲਈ ਐ, ਕੱਲ ਨੂੰ ਫੇਰ ਆਵਾਂਗੇ ਗੱਡੀ ਚਲਾਉਣ। ਚਲੋ ਚਲੋ ਚੱਲੀਏ ਨੂੰ।
ਕੱਲ ਨੂੰ ਫੇਰ ਆਵਾਂਗੇ।
ਉਹ ਫੇਰ ਆਵਾਂਗੇ ਸੁਬਾਹ।
ਅੱਛਾ, ਸੁਬਹ। ਉਦੋਂ ਬਾਅਦ 'ਚ ਆਪਾਂ ਵਗ ਜਾਂਗੇ।
ਆਪਾਂ ਅੱਜ ਗੱਡੀ ਸਿੱਖਣ ਆਏ ਸੀਗੇ ਭਿੱਖੀ।
ਇਹ ਤਾਂ ਵਧੀਆ ਚਲਾਉਣ ਲੱਗੇ ਜਿਵੇਂ ਪਹਿਲਾਂ ਜਾਣਦੇ ਹੁੰਦੇ ਨੇ।
ਪੀਤੂ ਤੇ ਵਧੀਆ ਚਲਾਈ ਗੱਡੀ ਵੈਸੇ, ਹੌਲੀ ਹੌਲੀ ਸਿੱਖ ਲਾਂਗੇ ਹੌਲੀ ਹੌਲੀ।
ਹੂੰ, ਐਤਵਾਰ ਨੂੰ ਆਇਆ ਕਰਿਓ।
ਉਰਾਂ ਪਰਾਂ ਕਰਨੀ, ਉਰਾਂ ਪਰਾਂ ਕਰਨੀ, ਸਾਰਾ ਸਿੱਖ ਜਾਂਗੇ ਹੌਲੀ ਹੌਲੀ।
ਬਾਕੀ ਆਪਣੇ ਮੰਡੀ ਖੁੱਲੀ ਹੈ ਨਾ,
ਹੂੰ।
ਇੱਥੇ ਕੋਈ ਦਿੱਕਤ ਨਹੀਂ ਹੈਗੀ। ਬਹੁਤ ਸਿੱਖਣ ਆਉਂਦੇ ਆ, ਬਹੁਤ ਜਾਣੇ ਸਿੱਖ ਗਏ ਉਰੇ।
ਭਿੱਖੀ ਮੰਡੀ। ਸਲਾਹ ਤਾਂ ਮੈਂ ਕਿੱਦੇ ਦੀ ਬਣਾਈ ਜਾਂਦਾ ਸੀ ਅਸਲ 'ਚ, ਇੱਕ ਤਾਂ ਟਾਈਮ ਨਹੀਂ ਲੱਗਦਾ ਹੈਗਾ।
ਮੈਂ ਹੁਣ ਐਂ ਜੇ ਲੱਗ ਗਿਆ ਨਾ ਪਤਾ ਵੀ ਤੁਸੀਂ ਛੇਤੀ ਸਿੱਖ ਜਾਓਗੇ।
ਹੂੰ।
ਫਟ ਗਈ।
ਬਸ ਹੌਲੀ ਹੌਲੀ ਉਲਝਣ ਹੁੰਦੀ ਹੈ ਹਜੇ ਥੋੜੀ ਥੋੜੀ।
ਹਾਂ, ਉਹ ਤਾਂ ਹੌਲੀ ਆਏ ਤਾਂ ਫਿਰ ਕੋਈ ਵੀ ਚੀਜ਼ ਆ, ਟਾਈਮ ਤਾਂ ਲੱਗਦਾ ਹੀ ਆ ਦੇਖੋ। ਪਰ ਇੰਨਾ ਵੀ ਬਹੁਤ ਆਇਆ ਜਿਹੜਾ ਬੰਦਾ ਪਹਿਲਾਂ ਹੀ।
ਇੱਕ ਮਹੀਨੇ ਦੇ ਅੰਦਰ ਅੰਦਰ ਇੱਕ ਮਹੀਨੇ ਦੇ ਅੰਦਰ ਅੰਦਰ ਟ੍ਰੇਨ ਹੋ ਜੂਗਾ।
ਤੁਸੀਂ ਇੱਕ ਵਾਰੀ ਬੰਦ ਹੋਣ ਦਿੱਤੀ ਆ ਗੱਡੀ, ਬੰਦ ਨਹੀਂ ਹੋਣ ਦਿੱਤੀ ਜਮਾ।
ਉਹ ਤਾਂ ਪਹਿਲੀ ਪਹਿਲੀ ਵਾਰੀ ਹੋਈ ਬਸ।
ਹੂੰ, ਨਹੀਂ ਬਾਹਲੇ ਤਾਂ ਬੈਟਰੀ ਲੋ ਕਰ ਦਿੰਦੇ ਨੇ ਗੇਅਰ ਪਾ ਪਾ।
ਹੂੰ ਹੂੰ।
ਹਮਾਰਾ ਵੀ ਇਹੀ ਪਲਾਨ था। ਇਹ ਯੈਲੋ ਨਹੀਂ ਜਲਦੀ।
ਸੰਦੀਪ ਇਹ ਹੁਣ ਸਾਡਾ ਗੁਰੂ ਬਣ ਚੁੱਕਿਆ।
ਗੁਰੂ ਦਾ ਗਾ ਦੇ ਆ ਜੀ।
ਹਾਂ, ਗੁਰੂ ਹੁੰਦਾ ਜਿਹੜਾ ਕੁਝ ਸਿਖਾਉਂਦਾ ਗਾ, ਹਨਾ ਵੀ ਤੂੰ।
ਮੈਂ ਤਾਂ ਕੁਝ ਦੱਸਿਆ ਵੀ ਨਹੀਂ, ਮੈਨੂੰ ਤਾਂ ਐ ਸੀ ਦੱਸੂਗਾ ਕੁਛ ਨਾ, ਤੁਹਾਨੂੰ ਲੋੜ ਹੀ ਨਹੀਂ ਪਈ।
ਮੈਨੂੰ ਤਾਂ ਬਸ ਗੇਅਰਾਂ ਦੀ ਪਤਾ ਹੋਣਾ ਚਾਹੀਦਾ ਵੀ ਗੇਅਰ ਕਿਵੇਂ ਪੈਂਦੇ, ਕਿਵੇਂ ਨਿਕਲਦੇ ਆ।
ਹਾਂ, ਮੇਨ ਬੰਦਾ ਛੇਤੀ ਸਿੱਖ ਜਾਂਦਾ ਨਾ, ਬੰਦੇ ਦਾ ਦਿਮਾਗ ਜਿਹੜਾ ਦੇਖੋ ਬਾਹਲਾ ਡਰਦਾ ਨਜਾਇਜ਼, ਉਹ ਨਹੀਂ ਛੇਤੀ ਸਿੱਖ ਸਕਦਾ।
ਹੈਲੋ ਬੀਤੂ। ਬੀਤੂ ਵਾਸਤੇ ਮੈਂ ਬਿਸਕੁਟ, ਚਾਕਲੇਟ ਤੇ ਚਿਪਸ ਸਾਰਾ ਕੁਝ ਲੈ ਕੇ ਆਇਆ।
ਉਹ ਤਾਂ ਮੇਰੇ ਵਾਸਤੇ ਸੀਗਾ, ਉਹ ਤਾਂ ਮੇਰੀ ਚੀਜ਼ ਆ।
ਸ਼ਾਮ ਹੋ ਚੁੱਕੀ ਆ ਮਿੱਤਰੋ।
ਮੈਂ ਕਹਿੰਦਾ ਆਪਾਂ ਰਾਮਬਾਗ ਰੋਡ ਹੀ ਨਾ ਚੱਲੇ, ਉੱਥੇ ਕਈ ਵਾਰ ਚਲਾਨ ਚਲੂਨ ਨਾ ਕੱਟ ਦੇਣਾ।
ਕਿੱਥੇ?
ਉੱਥੇ ਖੜੇ ਹੁੰਦੇ ਇਸ ਵੇਲੇ ਚਲਾਨ ਕੱਟਦੇ ਨਹੀਂ ਕੈਮਰੇ ਤੇ।
ਹਾਂ ਹਾਂ, ਚੱਲ। ਲਓ ਮਿੱਤਰੋ, ਆਪਾਂ ਹੁਣ ਪਹੁੰਚਣ ਵਾਲਾ ਘਰੇ। ਘਰੇ ਪਹੁੰਚ ਕੇ ਗੱਡੀ ਲਾਵਾਂਗੇ ਅੰਦਰ। ਇੱਥੇ ਵੀ ਸੀ ਪ੍ਰੋਗਰਾਮ ਹੈ ਹਨਾ, ਕਈ ਦਿਨ ਹੋ ਗਏ।
ਹਾਂ, ਆਪਣਾ ਆਹ ਮੰਦਿਰ ਸੀਗਾ ਕਿਹੜਾ ਉਹ?
ਆਹ ਸੀ ਜਿਹੜਾ।
ਆਹ ਸੀ, ਹਾਂ।
ਹੂੰ ਉਹਨੂੰ ਵੀ ਕਿਹਾ ਸੀ, ਕਹਿੰਦੇ ਆ ਜਿਓ ਪਿਛਲੇ ਐਤਵਾਰ।
ਨੋ- ਨਾਮਦੇਵ ਦਾ ਪਤਾ ਨਹੀਂ ਕਿਹੜਾ।
ਆਹ ਸੀ ਨਾਮਦੇਵ ਵਾਲਾ।
ਹੂੰ।
ਤੇ ਮੈਂ ਕਿਹਾ ਵੀ ਦੇਖਾਂਗੇ।
ਵਧੀਆ ਕਰ ਦਿੰਦੇ ਆ ਵੀ ਪ੍ਰੋਗਰਾਮ।
ਤੂੰ ਸਮਾਰਟ ਸ਼ਾਪ
Smart shop B B ਇਕੱਤੀ is coming.
ਉਸ
ਦੋਸਤੋ, ਇਹ ਉਹੀ ਸੜਕ ਹੈ ਜਿੱਥੇ ਮੀਂਹਾਂ ਵੇਲੇ ਪਾਣੀ ਆਇਆ ਸੀ ਬਹੁਤ ਜ਼ਿਆਦਾ ਭਿੱਖੀ ਵਿਖੇ।
ਪਾਣੀ
ਉਹ ਸੜਕ ਹੈ ਇਹ।
ਦੁਕਾਨ ਸਾਰੀ ਡੁੱਬ ਗਈ ਸੀ।
ਸਾਰੇ ਘਰ ਡੁੱਬ ਗਏ ਸੀ, ਦੁਕਾਨ ਡੁੱਬ ਗਈ ਸੀ, ਬਹੁਤ ਬੁਰਾ ਹਾਲ ਸੀ।
ਹੁਣ ਗੇਟ ਉੱਤੇ ਚੁੱਕਿਆ ਹੈਗਾ।
ਤੇ ਹੁਣ ਫਰਕ ਪਿਆ ਥੋੜ੍ਹਾ ਜਿਹਾ। ਬਾਕੀ ਗੇਟ ਵੀ ਉੱਚਾ ਚੱਕਤਾ ਇਹਨਾਂ ਨੇ,
ਵਜਨ ਕਰਕੇ ਲੱਗ ਜਾਂਦੇ।
ਵਜਨ ਕਰਕੇ ਲੱਗੇ ਥੱਲੇ।
ਮੋਟਰਸਾਈਕਲ ਪਰਾਂ ਕਰਨਾ ਪਊਗਾ ਆਪਣੇ ਵਾਲਾ
ਉਹ
ਇੱਧਰਲਾ।
ਕਰ ਦਿੰਦੇ।
ਹੁਣ ਤਾਂ ਵਧੀਆ।
ਲਓ ਜੀ, ਆਪਾਂ ਪਹੁੰਚ ਚੁੱਕੇ ਘਰੇ। ਤੇ ਹੈਂ
ਕਲਿੱਪ ਦਿਖਾਉ, ਕਲਿੱਪ ਦਿਖਾਉ। ਮੰਮੀ ਨੂੰ ਵਿਸ਼ਵਾਸ ਨਹੀਂ ਹੋ ਰਿਹਾ ਵੀ ਇੰਨੀ ਸੋਹਣੀ ਗੱਡੀ ਚਲਾ ਕੇ।
ਆਹ ਉਸਤਾਦ ਜੀ ਖੜੇ ਨੇ ਗੱਡੀ।
ਤਾਜ ਤਾਂ ਫੇਰ ਬਣੂਗਾ ਜੇ ਦੱਸਣਾ, ਦੱਸਣ ਦੀ ਤਾਂ ਲੋੜ ਨਹੀਂ ਪਈ।
ਹੈਲੋ।
ਹੈਲੋ।
ਤੇਰੇ ਨਾਲੋਂ ਲੋਕਾਂ ਤੇ ਨਹੀਂ ਭਰੋਸਾ।
ਹਾਂ, ਇਹ ਤਾਂ ਹੈਗਾ।
ਤੈਨੂੰ ਨਹੀਂ ਨਾ ਹੈਗਾ।
ਆਈ ਮੈਂ ਵੀ ਕਹਿੰਦੇ ਬਸ ਵੀ ਹਾਂ।
ਸੜਕ ਤੇ ਡਰ ਲੱਗਦਾ ਹਨਾ ਬਈ।
ਵੀ ਐਕਟਿਵ ਪੂਰਾ ਹੋਣਾ ਚਾਹੀਦਾ।
ਹੈਲੋ ਪੀਤੂ।
ਹਾਂ, ਐ ਥੋੜਾ ਹੋਣਾ ਚਾਹੀਦਾ।
ਬਈ ਰੌਲਾ ਘੱਟ ਪਾਓ, ਘਬਰਾਹਟ
ਮੈਂ ਤਾਂ ਐ ਕਿਹਾ ਸੀ, ਮੈਂ ਕਿਹਾ ਮਾੜਾ ਜਿਹਾ ਇੱਕ ਵਾਰੀ ਮੈਨੂੰ ਐ ਦੱਸ ਦੇ ਗੇਅਰ ਗੂਰ ਕਿਹੜਾ ਪੈਂਦਾ, ਬਾਕੀ ਮੈਂ ਜਾਣਾ, ਮੇਰਾ ਕੰਮ ਜਾਣਾ।
ਮੈਂ ਤਾਂ ਮੈਂ ਦੱਸਿਆ ਨਹੀਂ, ਮੈਂ ਤਾਂ ਬੈਠਾ ਰਿਹਾ ਕੋਲੇ, ਮੈਂ ਤਾਂ ਦੱਸਿਆ ਹੀ ਨਹੀਂ ਕੁਛ ਵੀ। ਆਪੇ ਗੇਅਰ ਪਾਈ ਗਏ ਨੇ ਵੀ ਗੇਅਰ ਦਾ
ਡੈਡੀ, ਹੁਣ ਤਾਂ ਪੂਰੀ ਗੱਡੀ ਆ ਗਈ, ਆਪਾਂ ਮਰੂਤੀ ਲੈ ਕੇ ਚੱਲਾਂਗੇ।
ਹੂੰ
ਪਹਿਲੇ ਦਿਨ ਤਾਂ
ਇੱਧਰ ਕੀ ਕਰਨਾ ਹੈ?
ਹੂੰ
ਪਾਰਟੀ ਕਰੋ ਮੇਰੇ ਪੁੱਤ ਨੂੰ।
ਜਦੋਂ ਪਹਿਲੇ ਦਿਨ ਬੰਦਾ ਸਿੱਖਦਾ ਜੀ, ਕੋਈ ਵੀ ਬੰਦਾ ਹੈ, ਉਹ ਵੱਧ ਤੋਂ ਵੱਧ ਪਹਿਲੇ ਗੇਅਰ ਤੱਕ ਮਸਾਂ ਚਲਾਊਗਾ ਬੰਦਾ, ਦੂਜਾ ਗੇਅਰ ਪਾਉਣਾ ਨਹੀਂ ਆਉਂਦਾ ਹਰੇਕ ਨੂੰ।
ਹੂੰ ਹੂੰ ਹੂੰ
ਪਾਰਟੀ ਲਿਆਓ ਹੋਰ, ਮੇਰੇ ਕੋਲ ਤਾਂ ਆਪ ਹੋਊਗਾ ਜੀ ਅੱਜ।
ਅਸੀਂ ਪਊ ਵਾਲੇ ਨਹੀਂ ਹੈਗੇ। ਅਸੀਂ ਭਾਈ ਗਿਆਨੀ ਤਾਂ ਨਹੀਂ ਬੰਦੇ, ਅਸੀਂ ਪਊ ਨਹੀਂ ਲਾਉਂਦੇ ਹੈਗੇ, ਹਨਾ ਬਈ।
ਉਸਤਾਦ ਨੂੰ ਤਾਂ ਲਵਾ ਦੋ।
ਲਓ ਜੀ ਦੋਸਤੋ, ਆਪਣਾ ਬਲੌਗ ਦਾ ਕਰਦੇ ਆ ਐਂਡ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਅੱਠ ਵਜੇ ਆਪਾਂ ਰੋਜ਼ ਲਾਈਵ ਦੇ ਵਿੱਚ ਆਉਣੇ ਆ, ਲਾਈਵ ਦੇ ਵਿੱਚ ਜ਼ਰੂਰ ਜੁੜਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।